ਲਓ ਬਾਈ ਜੀ, ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਅੱਜ ਫੇਰ ਪਿਆਰ ਭਰੀ ਸਤਿ ਸ੍ਰੀ ਅਕਾਲ ਮਨਜ਼ੂਰ ਕਰਨੀ। ਸੋ ਮੈਂ ਅੱਜ ਇੱਕ ਤਾਜ਼ੀ ਤਾਜ਼ੀ ਅੱਜ ਦੀ, ਦੇਖੋ ਮੈਂ ਤੁਹਾਨੂੰ ਦੱਸਦਾ, ਮੈਂ ਆਪਦੇ ਅੱਖਾਂ ਦੇਖੀ, ਆਪਦੀ ਹੱਡ ਬੀਤੀ ਤੇ ਆਪਦੀ ਕੰਨੀ ਸੁਣੀ ਦੀ ਗੱਲ ਸੁਣਾਉਣਾ। ਮੈਂ ਕੋਈ ਚੋਰੀ ਚੱਕੀ ਗੱਲ ਨਹੀਂ ਸੁਣਾਉਂਦਾ ਵੀ ਕਿਸੇ ਦੀ ਚੱਕੀ ਕੇ ਸੁਣਾ ਦੀ। ਅੱਜ ਦੀ ਜਿਹੜੀ ਮੈਂ ਦਿਨ ਦੇ ਦਿਹਾੜੇ ਦੀ ਚੀਜ਼ ਦੇਖੀ, ਬੜੀ ਭਿਆਨਕ ਤੇ ਖਤਰਨਾਕ ਦੇਖੀ। ਰੱਬ ਕਰੇ ਉਹ ਕਿਸੇ ਨਾਲ ਹੋਵੇ ਬਣਾ ਜਿਹੜੀ ਦੇਖੀ। ਮੈਂ ਆਪਦਾ, ਮੇਰੀ ਸ਼ਾਪ ਹੈ, ਮਤਲਬ ਕਿ ਪਸ਼ੂਆਂ ਦੇ ਤੇ ਪੋਲਟਰੀ ਦੀਆਂ ਫੀਡ ਸਪਲੀਮੈਂਟ ਦੀ। ਮੈਂ ਉੱਥੇ ਬੈਠਾ ਜਾ ਰਿਹਾ ਸੀ, ਮੈਂ ਸ਼ਾਪ ਤੇ ਜਾ ਰਿਹਾ ਸੀ, ਤਾਂ ਰਸਤੇ 'ਚ ਇੱਕ ਕੁੜੀ ਨੂੰ ਤੇ ਉਹਦੇ ਬੱਚੇ ਨੂੰ ਉਹਦੀ ਭਰਜਾਈ ਤੇ ਉਹਦੇ ਭਾਈ ਕੁੱਟਣ ਲੱਗੇ ਪਏ। ਕੱਲ ਭਾਈ ਭਰਜਾਈ ਦੋਨੇ, ਦੋ ਤਿੰਨ ਬੰਦੇ ਖੜੇ ਦੇਖੀ ਜਾ ਰਹੇ। ਤੇ ਮੈਂ ਉਹਨਾਂ ਨੂੰ, ਮੈਂ ਵੀ ਰੋਕ ਗਿਆ ਮੋਟਰਸਾਈਕਲ ਰੋਕ ਕੇ, ਮੈਂ ਕਿਹਾ, ਮੈਂ ਕੋਲੇ ਚੱਲਿਆ ਗਿਆ। ਮੈਂ ਕਿਹਾ ਬਾਈ ਇਹਨੇ ਕੀ ਹੋ ਗਿਆ? ਉਹ ਕਹਿੰਦਾ ਯਾਰ ਪਤਾ ਸਾਨੂੰ ਵੀ ਨਹੀਂ ਲੱਗਿਆ, ਵੀ ਐਂ ਦੱਸਦੇ ਨੇ ਵੀ ਉਹ ਇਹਦੀ ਭ- ਭਰਜਾਈ ਹੈ, ਉਹ ਭਾਈ ਹੈ ਤੇ ਇਹ ਉਹਦੀ ਭੈਣ ਹੈ ਮੁੰਡੇ ਦੀ, ਵੀ ਉਹਨੂੰ ਕੁੱਟ ਰਹੇ ਨੇ, ਪਤਾ ਨਹੀਂ ਗੱਲ ਲੱਗੀ ਆ। ਮੈਂ ਯਾਰ ਤੁਸੀਂ ਇਨਸਾਨ ਹੋ, ਤੁਹਾਡੇ 'ਚ ਇਨਸਾਨੀਅਤ ਹੈ ਹੀ ਨਹੀਂ, ਕਿੱਡਾ ਕੁ ਬੜਾ ਸ਼ੇਰ ਆ ਉਹ, ਆਓ ਮੇਰੇ ਨਾਲ। ਤੇ ਅਸੀਂ ਉੱਥੇ ਚਲੇ ਗਏ। ਮੈਂ ਗਿਆ ਉਹਦੇ ਕੇ, ਮੈਂ ਕਿਹਾ ਉਹ ਕਾਕਾ ਖੜ ਕੌਣ ਆ ਤੂੰ? ਮੈਂ ਉਹਨੂੰ ਮੋਢੇ ਤੋਂ ਫੜ ਲਿਆ। ਮੈਂ ਉਹ ਮੇਰੇ ਤੋਂ ਛੁਡਾ ਲਿਆ, ਭੱਜੇ ਕੁੜੀ ਕਰੀ। ਮੈਂ ਗੱਲ ਸੁਣ ਲੈ, ਮੈਂ ਬੰਦਿਆਂ ਵਾਂਗੂ ਕਹਿਣਾ, ਮੇ- ਮੇ- ਮੇਰੇ ਨਾਲ ਗੱਲ ਕਰ, ਕੀ ਗੱਲ ਹੈ, ਤੁਹਾਡਾ ਮਸਲਾ ਕੀ ਹੈ? ਕਹਿੰਦਾ ਸਰਦਾਰ ਜੀ ਮਸਲਾ ਕੋਈ ਨਹੀਂ, ਵੀ ਇਹ ਕਹਾਣੀ ਮਾਂ ਮੈਨੂੰ ਸਹੀ ਦੱਸੀ, ਝੂਠ ਨਾ ਬੋਲੀ। ਉਹ ਕਹਿੰਦਾ ਜੀ ਇਹ ਮੇਰੀ ਭੈਣ ਹੈ। ਮੈਂ ਠੀਕ ਹੈ। ਇਹ ਮੇਰੇ ਘਰ ਵਾਲੀ ਹੈ, ਇਹ ਉਹਦਾ ਮੇਰਾ ਭਾਣਜਾ ਜੀ, ਉਹਦਾ ਦੋ ਮੁੰਡਾ ਛੋਟਾ ਜਿਹਾ ਜਵਾਕ ਕੋਈ ਢਾਈ ਕੁ ਸਾਲ, ਇੱਕ ਇਹਦੀ ਗੁੱਡੀ ਹੈ, ਕਹਿੰਦਾ ਕੁੜੀ ਹੈ। ਮਾਰੀ ਕਹਿੰਦਾ ਇਹ ਨਾ ਤਾਂ ਮੈਨੂੰ ਮੇਰੇ ਘਰ ਵਾਲੀ ਦੱਸਦੀ ਹੈ ਵੀ ਇਹ ਇਹ ਐਂ ਬੋਲਦੀ ਹੈ, ਉਹ ਤਾਂ ਕਹਿੰਦੀ ਹੈ ਮੈਨੂੰ ਮਾੜਾ ਬੋਲਦੀ ਹੈ, ਉਹ ਕਹਿੰਦੀ ਹੈ ਮੈਨੂੰ ਮਾੜਾ ਬੋਲਦੀ ਹੈ। ਤੇ ਮੈਂ ਤੂੰ ਕੀ ਸੋਚਦਾ ਹੈ? ਕਹਿੰਦਾ ਦੋਏ ਇਕਸਾਰ ਨੇ। ਫਿਰ ਮੈਂ ਤੂੰ ਦੋਏ ਇਕਸਾਰ ਨੇ, ਤੂੰ ਭੈਣ ਦੇ ਹੱਥ ਚੱਕਦਾ, ਘਰ ਵਾਲੀ ਮੂਹਰੇ ਚੰਗਾ ਬਣਦਾ ਹੈ।
ਮੈਂ ਇਹ ਤਾਂ ਤੇਰੀ ਵਧੀ- ਵਧੀਆ ਗੱਲ ਨਹੀਂ ਹੈ। ਕਹਿੰਦਾ ਜੀ ਹੋਰ ਮੈਂ ਕਰਾਂ ਕੀ, ਮੈਂ ਇਹ ਇਹਦੀ ਰੋਟੀ ਖਾਣੀ ਹੈ। ਮੈਂ ਚੱਲ ਮੈਂ ਹਟ ਪਿੱਛੇ। ਮੈਂ ਕੁੜੀ ਬੁਲਾਈ, ਮੈਂ ਕੁੜੀ ਉਰੇ ਆ ਤੂੰ। ਕਹਿੰਦੀ ਹਾਂ। ਆ ਗਈ ਉਹ, ਰੋਂਦੀ ਆਵੇ। ਤੇ ਮੈਂ ਕਿਹਾ ਭਾਈ ਗੱਲ ਦੱਸ ਕੀ ਹੈ? ਉਹ ਗੱਲ ਕੀ ਸੀ, ਉਹ ਕਹਿੰਦੀ ਵੀ ਵੀਰਾ ਮੇਰੇ ਮਾਂ-ਬਾਪ ਮਰੇ ਹੋਏ ਨੇ, ਘਰ ਵਾਲਾ ਮੇਰਾ ਵੀ ਮਰ ਗਿਆ ਤੇ ਸੱਸ ਸਹੁਰਾ ਮੈਨੂੰ ਰੱਖਦੇ ਨਹੀਂ, ਆਹ ਮੇਰੇ ਦੋ ਬੱਚੇ ਨੇ, ਕੁੜੀ ਹੈ ਇੱਕ ਮੁੰਡਾ ਹੈ, ਵੀ ਮੈਨੂੰ ਇਹ ਹੁਣ ਮੈਂ ਜਾਵਾਂ ਤਾਂ ਕਿਹਦੇ ਜਾਵਾਂ, ਤੇ ਮੈਂ ਆਪਣੇ ਘਰੇ ਵਾਲੇ ਮੈਨੂੰ ਇਹ ਰੋਟੀ ਵੀ ਨਹੀਂ ਦਿੰਦੇ। ਆਹ ਮੇਰੀ ਭਰਜਾਈ ਹੈ, ਜਦ ਮੇਰਾ ਭਾਈ ਵਗ ਜਾਂਦਾ ਹੈ, ਮੈਨੂੰ ਇੰਨਾ ਤੰਗ ਕਰਦੀ ਹੈ ਇਹ, ਮਤਲਬ ਕਿ ਮੈਨੂੰ ਰੋਟੀ ਵੀ ਜੇ ਇੱਕ ਰੋਟੀ ਅਹ, ਦੋ ਦਿੰਦੀ ਹੈ ਤਾਂ ਮੈਂ ਉਹ 'ਚੋਂ ਅੱਧੀ ਅੱਧੀ ਜਵਾਕਾਂ ਨੂੰ ਖਵਾ ਦਿੰਦੀ ਆ, ਅੱਧੀ ਮੈਂ ਆਪ ਖਾਂਦੀ ਹਾਂ। ਮੈਂ ਜੇ ਭਾਈ ਨੂੰ ਕਹਿਣੀ ਆ ਕਹਿਣੀ ਆ ਤਾਂ ਭਾਈ ਮੈਨੂੰ ਕੁੱਟਦਾ ਹੈ। ਮਹਾ ਲਾਹਨਤ ਆ ਉਹ ਤੁਹਾਡੀਆਂ ਆਹ ਗੱਲਾਂ ਪਿੱਛੇ, ਤੁਸੀਂ ਇੱਕ ਦੋ ਰੋਟੀਆਂ ਪਿੱਛੇ ਕੁ- ਕੁੜੀ ਹੋਰ ਜਾਊ ਕਿੱਥੇ ਬਈ? ਮੈਂ ਕਿਹਾ ਗੱਲ ਸੁਣੋ ਕਾਕਾ, ਕਹਿੰਦਾ ਹਾਂ। ਮੈਂ ਕਿਹਾ ਇਹ ਜਾਊ ਕਿੱਥੇ? ਮਾਂ ਬਾਪ ਦਾ ਘਰ, ਮਾਂ ਬਾਪ ਹੈ ਨਹੀਂ, ਤੇਰਾ ਫਰਜ਼ ਬਣਦਾ, ਤੇਰੀ ਭੈਣ ਹੈ, ਪਹਿਲਾਂ ਤਾਂ ਇਹਦੀ ਸਹੁਰੀ ਜਾ ਕੇ ਨਿਬੇੜਾ ਕਰਾ, ਚਾਰ ਬੰਦੇ ਲੈ ਕੇ ਜਾ ਕਬੀਲੇ ਦੇ ਆਪਦੇ, ਫੇਰ ਤੂੰ ਉਹ ਗੱਲ ਕਰ, ਫੇਰ ਇਹਦਾ ਕੋਈ ਉਹ ਕਰ। ਮੈਂ ਉਹਨੂੰ ਦੱਸੀ, ਮੈਂ ਕਿਹਾ ਗੱਲ ਸੁਣ ਮੇਰੀ, ਮੋਰਿੰਡੇ ਕੋਲੇ ਉੱਚਾ ਪਿੰਡ ਸੰਘੋਲ ਵੱਜਦਾ ਹੈ। ਦੇਖ ਵੀ ਆਈ ਮਹਾਂ ਤੂੰ ਜਾਂਦਾ ਆਉਂਦਾ ਕਦੇ, ਉੱਥੇ ਦੀ ਸਟੋਰੀ ਸੁਣਾ ਤੁਸੀਂ ਬਾਈ, ਮੇਰੀ ਗੌਰ ਸੁਣਿਓ ਗੌਰ ਨਾਲ, ਬੜੀ ਉਹ ਵੀ ਦਰਦਨਾਕ ਕਹਾਣੀ ਆ। ਉਹ ਬਾਈ ਜੀ ਲੜਕੀ ਦੇ ਉਹੀ ਇਹੀ ਪੋਜੀਸ਼ਨ ਹੁੰਦੀ ਹੈ, ਮਤਲਬ ਕਿ ਤੇ ਭਾਈ ਉਹਦਾ ਉਹਦੀ ਭਰਜਾਈ ਨਾਲ ਚੰਗਾ ਬਣਦਾ ਮਾਰਾ, ਉਹਨੂੰ ਪਤਾ ਵਾ ਕਹਿੰਦਾ ਕੁਛ ਕਰਦਾ। ਚਲੋ ਪਿੰਡ ਦਿਆਂ ਨੇ ਦੇਖਿਆ ਵੀ ਦੋ ਚਾਰ ਵਾਰ, ਜਿਵੇਂ ਹੁਣ ਇਹਨੇ ਅੱਡ ਡਰਾਮਾ ਕਰਿਆ, ਦੋ ਚਾਰ ਵਾਰ ਉਹਨਾਂ ਨੇ ਲੋਕਾਂ ਨੇ ਦੇਖਿਆ, ਉਹ ਕਹਿੰਦੇ ਭਾਈ ਐਂ ਕਰੋ ਕੁੜੀਏ, ਆਹ ਤਾਂ ਸਰਪੰਚ ਕਹਿੰਦਾ ਵੀ ਤੈਨੂੰ ਆਹ ਕਮਰਾ ਦੇ ਦਿੰਦੇ ਆ, ਤੂੰ ਇੱਥੇ ਰਹਿ ਬੱਚੇ ਲੈ ਕੇ, ਠੀਕ ਹੈ ਨਾ, ਰੋਟੀ ਪਾਣੀ ਇਹਨਾਂ ਦੇ ਘਰ ਕੰਮ ਕਰ, ਪਕਾ ਖਵਾ ਤੇ ਆਪਦਾ ਆ ਜਾਇਆ ਕਰ। ਇੱਥੇ ਪੈ ਗਈ ਜਵਾਕ ਉਹ। ਚਲੋ ਸਮਝੌਤਾ ਹੋ ਗਿਆ। ਉਹ ਭਾਈ ਕੀ ਹੋ ਗਿਆ, ਜਦੋਂ ਮਤਲਬ ਕਿ ਕੁੜੀ ਕੰਮ ਕਰਿਆ ਕਰੇ ਜਾ ਕੇ, ਉਹਦੇ ਭਾਂਡੇ ਮਾਂਜਿਆ ਕਰੇ, ਚੁੱਲ੍ਹਾ ਚੌਂਕਾ ਸਾਫ਼ ਕਰਿਆ ਕਰੇ, ਕੱਪੜੇ ਧੋਇਆ ਕਰੇ, ਸਾਰਾ ਕੰਮ ਕਰਿਆ ਕਰੇ। ਇੱਥੋਂ ਤੱਕ ਉਹ ਆਟਾ ਵੀ ਚੱਕੀ ਤੇ ਉਹ ਤੋਂ ਪਿਹਾਉਂਦੀ ਹੁੰਦੀ, ਜਿਹੜੀ ਚੱਕੀ ਆਪਣੇ ਹੱਥਾਂ ਵਾਲੀ ਹੁੰਦੀ, ਉਹਦੇ ਮੂਹਰੇ ਪੀਣ ਧਰ ਦਿੰਦੀ ਵੀ ਲੈ ਆਪਦਾ ਅੱਜ ਦਾ ਆਹ ਡੰਗ ਦਾ ਆਟਾ ਤੈਂ ਪੀਣਾ। ਤੇ ਝਾੜੂ ਮਰਵਾਇਆ ਕਰੇ, ਸਾਰਾ ਕੰਮ ਕਰਦੀ। ਉਹਨੂੰ ਦਿੰਦੀ ਕੀ ਸੀ? ਦੋ ਰੋਟੀਆਂ ਧਰ ਕੇ ਨੂਣ ਭੁੱਕ ਕੇ, ਕੋਈ ਸਬਜ਼ੀ ਨਹੀਂ, ਕੁਛ ਨਹੀਂ। ਉਹ ਨੂਣ ਭੁੱਕ ਕੇ ਦੋ ਰੋਟੀਆਂ ਵਿਚਾਰੀ ਕੀ ਕਰਦੀ, ਮਤਲਬ ਪੌਣੀ ਪੌਣੀ ਰੋਟੀ ਜਵਾਕਾਂ ਨੂੰ ਦੇ ਦਿੰਦੀ, ਆਪ ਖਾ ਲੈਂਦੀ, ਚੱਲ ਗੁਜ਼ਾਰਾ ਕਰੀ ਗਈ।
ਉਹ ਲੋਕ ਵੀ ਦੇਖਦੇ ਤੇ ਹੁਣ ਕਹੇ ਕੌਣ, ਕਿਸੇ ਦੇ ਘਰ ਦੇ ਵਿੱਚ ਕੌਣ ਇੰਟਰਫੇਅਰ ਕਰਦਾ ਅੱਜ ਕੱਲ੍ਹ। ਉਹਨਾਂ ਨੇ ਜੀ ਦੇਖੀ ਗਏ, ਰੋਜ਼ ਰੋਜ਼ ਦਾ ਕੰਮ ਹੋਣ ਲੱਗ ਗਿਆ। ਚਲੋ ਪਰਮਾਤਮਾ ਨੇ ਕੀ ਕਰਿਆ, ਉਹ ਦੇਖੋ ਜਿਵੇਂ ਗਰੀਬ ਦਾ ਰੱਬ ਹੈਂ, ਅਤੇ ਉਹਨਾਂ ਨੇ ਉਹ ਬੱਚੇ ਉਹੀ ਸਮੱਸਿਆ ਇੰਨੀ ਆਈ ਉਹ ਅਨਾਜ 'ਚ, ਓਨੇ 'ਚ, ਰੋਟੀ 'ਚ, ਅਤੇ ਉਹਦੇ ਬੱਚੇ ਵਧੀਆ ਹੁੰਦੜੇ ਹੋ ਗਏ, ਵਧੀਆ ਫੁੱਲਣ ਲੱਗ ਗਏ। ਚਲੋ ਆਪ ਵੀ ਉਹ ਵਿਚਾਰੀ ਕੰਮ ਕਰਦੀ, ਚਲੋ ਕਿਵੇਂ ਕਰਦੀ, ਉਹ ਉਹਨਾਂ ਦੋ ਰੋਟੀਆਂ ਸੀ। ਉਸ ਤੋਂ ਬਾਅਦ ਜੀ ਉਹ ਜਦ ਉਹ ਘਰੇ ਗੱਲਾਂ ਕਰਦੀ ਹੈ ਆਪਦੇ ਮਨ ਨਾਲ ਵੀ ਇਹਨੂੰ ਮੈਂ ਰੋਟੀਆਂ ਦੋ ਦਿੰਦੀ ਹਾਂ, ਹੈਂ, ਵੀ ਇਹ ਕਿਸੇ ਹੋਰ ਦਾ ਨਹੀਂ ਕਿਸੇ ਦੇ ਕੰਮ ਜਾਂਦੀ ਕਰਦੀ। ਬਿੜਕ ਰੱਖਣ ਲੱਗ ਗਈ। ਨਾਲ ਦੀ ਨੂੰ ਕਹਿ ਤਾ ਕਿ ਧਿਆਨ ਰੱਖ, ਇਹ ਕਿੱਥੇ ਜਾਂਦੀ ਹੈ। ਜਾਣਾ ਕਿੱਥੇ ਸੀ ਵਿਚਾਰੀ ਨੇ, ਉਹਨੇ ਕੰਮ ਕਰਨਾ ਉਹਦੇ ਭਾਈ ਭਰਜਾਈ ਦੇ ਮੂਹਰੇ, ਘਰੇ ਆ ਕੇ ਜਵਾਕਾਂ ਕੋਲ ਪੈ ਜਾਂਦੀ, ਚਲ ਰਾਤ ਲੰਘ ਚੜ ਕੇ ਫੇਰ ਕੰਮ ਤੇ ਵਗ ਜਾਂਦੀ। ਕਰਦੇ ਕਰਾਉਂਦੇ ਜੀ ਉਹ ਟਾਈਮ ਲੰਘੀ ਗਿਆ, ਸਾਲਾਂ ਬੱਧੀ ਟਾਈਮ ਲੰਘ ਗਿਆ। ਫਿਰ ਉਹਨੇ ਸੋਚਿਆ ਵੀ ਇਹ ਹੁਣ ਮੈਂ ਇਹ ਜ਼ਿਆਦੇ ਹੈ, ਉਹਨੇ ਜੇ ਦੋ ਤਿੰਨ ਰੋਟੀਆਂ ਦੀ ਅੱਧੀਆਂ ਕਰਤੀਆਂ, ਅਤੇ ਉਹ ਅੱਧੀਆਂ ਕਰਤੀਆਂ ਭਾਈ ਉਹ ਉਹੀ ਲੈ ਕੇ ਰਿਸ਼ਕਾਰ ਕੇ ਵਗ ਜਾਂਦੀ ਸੀ ਵਕਤ ਟਪਾਉਣ ਦੀ। ਅਤੇ ਉਹ ਜਦੋਂ ਅੰਦਰ ਘਰੇ ਜਾਂਦੀ, ਉਹ ਰੋਟੀ ਉਹਨਾਂ ਨੂੰ ਸਭ ਬੱਚਿਆਂ ਨੂੰ ਖਵਾ ਕੇ ਜਾ ਕੇ ਜਿਹੜੀ ਭੋਰਾ ਦੋ ਬੁਰਕੇ ਚਾਰ ਬੁਰਕੀਆਂ ਬਚਦੀਆਂ ਆਪ ਖਾ ਲੈਂਦੀ। ਕਰੀ ਗਈ ਜੀ, ਐਂ ਲੰਘਦਾ ਗਿਆ ਟਾਈਮ, ਬੱਚੇ ਫੇਰ ਵੀ ਉਹਦੇ ਚਲੋ ਫੁਰਦੇ ਰਹੇ, ਵਧੀਆ ਸਿਹਤਮੰਦ ਹੋ ਗਏ। ਅਤੇ ਉਦੋਂ ਬਾਅਦ ਜੀ ਫਿਰ ਉਹ ਉਹਨੇ ਸੋਚਿਆ ਵੀ ਇਹ ਤਾਂ ਹਜੇ ਵੀ ਉਨੀ ਫੁਰਦੇ ਨੇ, ਮੈਂ ਰੋਟੀ ਵੀ ਘਟਾਤੀ ਮਨਾ, ਵੀ ਇਹਦਾ ਇਹਦੇ ਤਾਂ ਕੋਈ ਫਰਕ ਹੀ ਪਿਆ ਹੀ ਨਾ। ਉਹ ਚਾਹੁੰਦੇ ਨੇ ਕਿਸੇ ਤਰੀਕੇ ਗਲੋਂ ਲਾਹਾਂ ਆਪਦੀ ਨਣਦ ਨੂੰ। ਚੱਲ ਉਦੋਂ ਬਾਅਦ ਜੀ ਉਹਨੇ ਫਿਰ ਰੋਟੀ ਹੋਰ ਉਹਨੇ ਕਹਿੰਦੀ ਇਹਨੂੰ ਰੋਟੀ ਹੁਣ ਅੱਜ ਦੇਣੀ ਹੀ ਨਹੀਂ, ਇੱਕ ਰੋਟੀ ਤੋਂ ਵੱਧ ਨਹੀਂ ਦੇਣੀ। ਹੁਣ ਤਿੰਨ ਜੀ ਇੱਕ ਰੋਟੀ ਦੇ ਕੇ ਉਹ ਘਰੋਂ ਹੁਣ ਦੇ ਕੇ ਤੋਰ ਦਿਆ ਕਰੇ, ਲੈ ਕੁੜੇ ਆਹ ਲੈ ਰੋਟੀ ਇੰਨੀ ਬਚੀ ਆ ਬਸ ਅੱਜ, ਤੇਰੇ ਵੀਰੇ ਨੇ ਖਾ ਲਈ, ਮੈਂ ਖਾ ਲਈ, ਜਵਾਕਾਂ ਨੇ ਖਾ ਲਈ, ਉਹਦੇ ਵੀ ਦੋ ਤਿੰਨ ਜਵਾਕ ਦੇ ਆਪਦੇ। ਚਲੋ ਜੀ ਉਹ ਵਿਚਾਰੀ ਰਿਸ਼ਕਾਰ ਕੇ ਰੱਬ ਦਾ ਸ਼ੁਕਰ ਕਰਕੇ ਲੈ ਗਈ, ਲੈ ਜਾਂਦੀ। ਤਾਂ ਇਹਨੇ ਕੀ ਕਰਿਆ, ਉਹ ਜਦੋਂ ਰੋਟੀ ਆਟਾ ਪੀਂਹਦੀ ਹੁੰਦੀ ਸੀ ਨਾ, ਉਹ ਉਹ ਆਟਾ ਪੀਂਹਦੀ, ਉਹ ਆਟਾ ਉਵੇਂ ਲਿਬੜੀ ਲਿਬੜਾਈ ਘਰੇ ਵਗ ਜਾਂਦੀ, ਜਾਣ ਲੱਗ ਗਈ, ਘਰੇ ਜਾਣ ਲੱਗ ਗਈ। ਉਹ ਪਹਿਲਾਂ ਤਾਂ ਧੋ ਲੈਂਦੀ ਸੀ ਹੱਥ ਪੈਰ, ਉਹ ਉੱਥੇ ਉਹੀ ਲਿਬੜੀ ਵਜਾਣ ਲੱਗ ਗਈ। ਹੁਣ ਮਤਲਬ ਕਹਿੰਦੇ ਵੀ ਮੌਤੋਂ ਭੁੱਖ ਬੁਰੀ। ਉਹ ਜਦੋਂ ਜਾਣ ਗਈ ਤਾਂ ਉਹਨੇ ਆ ਕੇ ਆਪਦਾ ਜੀ ਜਿਹੜੇ ਹੱਥ ਪੈਰ ਤੇ ਉਹ ਬਾਹਰ ਤੋਂ ਆਉਂਦੀ, ਉਹਨੇ ਬੱਠਲ ਲਿਆ, ਆਪਦੇ ਪੈਰ ਤੋਂ ਆਟਾ ਲਾਹਿਆ, ਲੱਤਾਂ ਤੋਂ ਅਤੇ ਬਾਹਾਂ ਤੋਂ ਹੱਥ ਸਾਫ਼ ਸਾਫ਼ ਕਰੇ। ਉਹ ਜਿਹੜਾ ਘੋਲੂਆ ਸੀ ਉਹ ਮਤਲਬ ਉਹਦੇ ਵਿੱਚ ਲੂਣ ਪਾ ਕੇ ਉਹ ਘੋਲੂ ਆਪ ਪੀਂਦੀ, ਬੱਚਾ ਰੋਟੀ ਖਵਾਉਂਦੀ। ਦੇਖੋ ਕਿੱਡਾ ਬੜਾ ਪਾਪ ਤਸ਼ੱਦਦ ਕਰਿਆ ਉਹਨਾਂ ਨੇ।
ਉਹ ਮਤਲਬ ਕਿ ਜਿਹੜੀ ਸੀ I D ਦੇ ਛੱਡੀ ਸੀ ਨਾਲ ਉਹਨੂੰ ਉਹਨੂੰ ਫਿਰ ਉਹ ਕਹਿੰਦੀ ਵੀ ਹੋਰ ਤਾਂ ਕੁਛ ਨਹੀਂ, ਕਹਿੰਦੀ ਵੀ ਹੁਣ ਇਹ ਕੀ ਖਵਾਉਂਦੀ ਜਵਾਕਾਂ ਨੂੰ, ਨਾਲੇ ਆਪ ਕੀ ਖਾਂਦੀ ਹੈ। ਕਹਿੰਦੀ ਭੈਣੇ ਇਹ ਤਾਂ ਜਿਹੜਾ ਤੂੰ ਆਟਾ ਲਿਬੜਿਆ ਹੁੰਦਾ ਨਾ ਬਾਹਾਂ ਇਹਦੀਆਂ ਆਟਾ ਲੱਤਾਂ ਉੱਥੇ ਧੋ ਕੇ ਬੱਚਾ ਉਹਦਾ ਰੋਟੀ ਖਵਾਉਂਦੀ ਆ, ਆਪ ਇਹ ਉਹ ਘੋਲੂਆ ਪੀਂਦੀ ਆ ਆਟੇ ਦਾ, ਤਾਂ ਗੁਜ਼ਾਰਾ ਕਰਦੀ ਹੈ। ਦੇਖੋ ਕਿੱਦਾਂ ਹੈ ਉਹ ਦੱਸਣ ਵਾਲੀ ਵੀ ਪਾਪਾ ਪਾਪਾਂ ਦੇ ਭਾਗੀ ਨਾਲ ਵੀ। ਕਹਿੰਦੀ ਅੱਛਾ, ਕਹਿੰਦੀ ਹਾਂ, ਕਹਿੰਦੀ ਉਹ ਉਹ ਕਹਿੰਦੀ ਕੋਈ ਨਹੀਂ ਫਿਰ ਸਵੇਰੇ ਆਉਣ ਦੇ। ਉਹਨੇ ਪੀਣ ਧਰਤਾ ਉਹਦੇ ਮੂਹਰੇ, ਪੀਣਾ ਤਾਂ ਪੀਣਾ ਤਾਂ ਕਰਨਾ ਹੀ ਉਹਨੇ, ਆਟਾ ਤਾਂ ਪੀਣਾ ਹੀ ਸੀ। ਆਟਾ ਬਣਾਇਆ ਅਤੇ ਰੋਟੀਆਂ ਕਰੀਆਂ। ਕਹਿੰਦੀ ਉਹਨੂੰ ਉਠਾ ਲਿਆ, ਕਹਿੰਦੀ ਖੜੀ ਹੋ, ਕਹਿੰਦੀ ਹਾਂ। ਕਹਿੰਦੀ ਪਹਿਲਾਂ ਉਹਦੇ ਹੱਥ ਪੈਰ ਧੋ ਇੱਥੇ ਪਾਣੀ ਨਾਲ। ਉਹ ਕਹਿੰਦੀ ਕੋਈ ਨਹੀਂ ਬੀਬੀ ਮੈਂ ਧੋ ਲੂੰ ਘਰੇ ਜਾ ਕੇ, ਵੀ ਤੁਸੀਂ ਹੁਣ ਮੈਨੂੰ ਮੈਂ ਕੰਮ ਕਰ ਲਾਂ। ਬਹਾਨੇ ਲਾਏ ਉਹਨੇ, ਨਹੀਂ ਕਹਿੰਦੀ ਫੇਰ ਕਰੀ ਚੱਲ, ਕਹਿੰਦੀ ਚੰਗਾ ਕਰ ਲੈ ਪਹਿਲਾਂ ਆਪਾਂ ਕੰਮ ਨਿਬੇੜ। ਉਹਨੇ ਭਾਈ ਝਾੜੂ ਪੋਚਾ ਕਰਿਆ ਉਵੇਂ ਜਿਹੇ ਲਿਬੜੀ ਤਿਬੜੀ ਨੇ, ਵੀ ਲਿਬੜੀ ਹੋਊਗੀ ਜਾਂ ਦੇਖੋ ਕਿਵੇਂ ਧੋ ਜਾਂ ਮਿੱਟੀ ਨਾਲ ਲਿਬੜੂਗੀ, ਵੀ ਕਿੰਨਾ ਕੁ ਉਹ ਕਰੂ। ਉਹਨੇ ਭਾਈ ਝਾੜੂ ਪੋਚਾ ਕਰਿਆ, ਹੱਥ ਚੌਂਕਾ ਚੁੱਲ੍ਹਾ ਸਾਫ਼ ਕਰਿਆ, ਰੋਟੀ ਪਕਾਈ ਖਵਾਈ ਉਹਨਾਂ ਨੂੰ, ਖਵਾ ਕੇ ਚੱਲ ਆਪਦਾ ਉਹ ਜਾਣ ਲੱਗੀ। ਜਦੋਂ ਰੋਟੀ ਉਹਦੀ ਇੱਕ ਹੱਥ ਧਰਤੀ, ਉਹ ਕਹਿੰਦੀ ਖੜ੍ਹ ਜਾ, ਕਹਿੰਦੀ ਹਾਂ। ਕਹਿੰਦੀ ਆ ਪਹਿਲਾਂ ਆਟੇ ਵਾਲੇ ਪੈਰ ਧੋ ਕੇ ਜਾ, ਆਹ ਪਾਣੀ ਲੈ। ਉਹਦੇ ਪਾਣੀ ਉਹਨੂੰ ਦਿੱਤਾ, ਪਾਣੀ ਗੇੜਿਆ ਉਹਨੇ ਆਪਦਾ ਗੇੜੇ। ਕਹਿੰਦੀ ਭੈਣੇ ਕੋਈ ਨਹੀਂ ਮੈਂ ਘਰੇ ਜਾ ਕੇ ਧੋ ਲੂੰਗੀ, ਬੀਬੀ ਕੋਈ ਨਹੀਂ ਮੈਂ ਘਰੇ ਧੋ ਲੂੰ। ਉਹਨੂੰ ਉਹਨੂੰ ਕੀ ਪਤਾ, ਇਹਨੂੰ ਪਤਾ ਲੱਗ ਗਿਆ, ਉਹਨੂੰ ਅੱਜ ਚੱਲ ਮੈਂ ਘਰੇ ਆਪਦਾ ਹੋਈ ਗੁਜ਼ਾਰਾ ਕਰੂੰਗੀ। ਨਾ ਜੀ ਉਹ ਨਾ ਮੰਨੀ। ਜਦੋਂ ਨਾ ਮੰਨੀ ਭਾਈ ਉਹ ਉਹ ਜਿਵੇਂ ਭੂਆ ਨੂੰ ਭਤੀਜੇ ਪਿਆਰੇ, ਉਹ ਭਤੀਜੇ ਦਾ ਬਹੁਤ ਕਰਿਆ ਕਰੇ। ਉਹ ਬੱਚਾ ਵੀ ਕਰਦਾ ਸੀ, ਭੂਆ ਭੂਆ ਕਰਦਾ, ਪਤਾ ਹੀ ਸਾਡੀ ਭੂਆ ਛੋਟਾ ਜਿਹਾ ਸੀ ਅਤੇ ਇੱਕ ਮੁੰਡਾ ਸੀ ਉਹਦਾ, ਉਹ ਬਾਕੀ ਉਸਦੇ ਨਾਲ ਦੀ ਜੀ ਜਠਾਣੀ ਦਰਾਣੀ ਉਹਦੇ ਬੱਚੇ ਸੀ। ਚਲੋ ਆਪ ਦਾ ਆਪ ਦੇ ਹੁੰਦਾ। ਉਹਨੇ ਭਾਈ ਭਤੀਜੇ ਨੂੰ ਖੜਾਇਆ ਕਰੇ, ਕਰਿਆ ਕਰੇ, ਲਾਡ ਕਰਿਆ ਕਰੇ, ਬੜਾ ਉਹਨੇ ਉਹ ਕਰਿਆ, ਉਹ ਵੀ ਬਹੁਤ ਕਰਦਾ ਉਹ ਜੀ। ਉਹ ਜਦੋਂ ਦੇਖ ਲੈ ਘਰੇ ਜਾਣ ਲੱਗੀ, ਉਹਦਾ ਧਵਾ ਤਾ ਪੈਰ, ਧਵਾ ਤੇ ਪੈਰ ਧਵਾ ਤੇ ਭਾਈ ਹੁਣ ਕਰੇ ਕੀ ਵਿਚਾਰੀ, ਰੋਟੀ ਇੱਕ ਹੈਂ ਕਿਹਨੂੰ ਕਿਹਨੂੰ, ਦੋ ਜਵਾਕ ਉਹਦੇ, ਦੋ ਜਵਾਕ, ਤੀਜੀ ਆਪ ਹੈਂ। ਬੜਾ ਉਹਨੇ ਰੱਬ ਦੇ, ਰੱਬ ਦਾ ਉਹਨੂੰ ਰੱਬ ਨੇ ਗਿਲਾ ਨਹੀਂ ਕਰਿਆ ਰੱਬ ਤੇ ਵੀ ਚੰਗਾ ਰੱਬਾ ਜਿਵੇਂ ਤੂੰ ਰੱਖਦਾ ਉਵੇਂ ਮੈਂ ਮਨਜ਼ੂਰ ਹੈ। ਇੰਨੀ ਮਤਲਬ ਸਿਆਣੀ ਸੀ ਜੱਜੀ ਵਿਚਾਰੀ। ਵਕਤ ਦੇਖੋ ਕੀ ਕੁਛ ਕਰਾਉਂਦਾ ਇਨਸਾਨ ਤੋਂ। ਅਸੀਂ ਸੱਤ ਥਾਲੀਆਂ ਲੱਗੀਆਂ ਹੁੰਦੀਆਂ ਨੇ, ਹੈਂ, ਰੋਟੀ ਖਾਂਦੇ ਹਾਂ, ਫਿਰ ਵੀ ਕਹਿੰਦੇ ਸਵਾਦ ਨਹੀਂ ਆਇਆ। ਅਤੇ ਉਹਨਾਂ ਲੋਕਾਂ ਦੇਖੋ ਜਿਹੜੇ ਆਪਦੇ ਘੋਲੂਏ ਹੱਥ ਲਿਬੜੇ ਧੋ ਕੇ ਘੋਲ ਕੇ ਪੀਂਦੀ ਸੀ, ਠੀਕ ਹੈ ਨਾ, ਉਹਨਾਂ ਨੂੰ ਆਪਾਂ ਬਹੁਤ ਚੰਗੇ ਹਾਂ। ਰੱਬ ਦੀ ਸ਼ੁਕਰ ਕਰਨਾ ਚਾਹੀਦਾ ਬੰਦੇ ਨੂੰ, ਜੋ ਮਿਲਦਾ ਨਿਸ਼ਕਾਰ ਕੇ ਦੋ ਟਾਈਮ ਦਾ ਭੋਜਨ ਮਿਲਦਾ ਹੈ, ਛੱਤੀ ਪ੍ਰਕਾਰ ਮੰਨ ਕੇ ਖਾਓ ਉਹਨੂੰ, ਪਰਮਾਤਮਾ ਸ਼ੁਕਰ ਕਰੋ ਪਰਮਾਤਮਾ ਦਾ। ਉਹ ਜੀ ਜਦੋਂ ਚਲੀ ਗਈ, ਮਤਲਬ ਉਹ ਬਹਿ ਗਈ ਜਾ ਕੇ ਚੌਂਕੀ ਇੱਕ ਪਾਸੇ, ਰੋਣ ਲੱਗ ਗਈ, ਰੋਣ ਲੱਗ ਗਈ ਵੀ ਮਨਾ ਰੱਬਾ ਮੇਰਾ ਆਹ ਕੁਛ ਹੋਇਆ ਹੈਂ, ਜਿਸ ਦਿਨ ਮੇਰੀ ਮਾਂ ਜਿਉਂਦੀ, ਮੇਰਾ ਬਾਪ ਜਿਉਂਦਾ, ਮੇਰਾ ਸੌਕ ਕਰਦੇ, ਭਾਈ ਤੇ ਭਰਜਾਈ ਨੇ ਮੇਰੇ ਨਾਲ ਆਹ ਹਾਲ ਕਰਿਆ। ਚਲੋ ਉਹਨੇ ਗਿਲਾ ਨਹੀਂ ਕਰਿਆ, ਉਹਨੇ ਆਪਦੇ ਕਰਮਾਂ ਤੇ ਕਿ ਮੇਰੇ ਕਰਮ ਏ, ਮੈਂ ਮਾੜੇ ਕਰਮ ਕਰੇ ਨੇ ਕੋਈ, ਜਿਹੜਾ ਮੈਨੂੰ ਇੰਨੇ ਤਸ਼ੱਦਦ ਮਿਲ ਰਿਹਾ ਹੈ। ਹੋਈ ਬੀਤੀ ਜਦੋਂ ਬਾਅਦ ਉਹਨੇ ਵਿਚਾਰੀ ਰੋ ਰੂ ਕੇ ਉੱਠ ਕੇ ਹੋ ਗਈ, ਬੱਚਿਆਂ ਨੂੰ ਰੋਟੀ ਖਵਾ ਦੀ, ਆਪ ਭੁੱਖੀ ਪੈ ਗਈ, ਭੁੱਖੀ ਪੈ ਗਈ। ਚੱਲ ਦੂਏ ਦਿਨ ਦਿਨ ਚੜ੍ਹਿਆ, ਮਤਲਬ ਕਿ ਬੱਦਲਬਾਈ ਹੋਈ ਹੋਈ ਸੀ, ਮੀਂਹ ਪੈਂਦਾ, ਮੀਂਹ ਪੈਂਦੇ ਜੀ ਉਹ ਜਵਾਕਾਂ ਦਾ ਉੱਥੇ ਘਰੇ ਆਪਦੇ ਛੱਡ ਗਈ ਦੋਨਾਂ ਨੂੰ, ਚਲੀ ਗਈ ਕੰਮ ਤੇ। ਹੁਣ ਭੁੱਖੇ ਕਿੱਥੋਂ ਕੰਮ ਹੋਵੇ, ਹੈਂ, ਢਿੱਡੋਂ ਭੁੱਖੀ ਰਾਤ ਦੀ। ਰੱਬ ਨੇ ਸੋਚਿਆ ਵੀ ਇਹ ਤਾਂ ਸਿੰਘਾਸਨ ਡੋਲਣਾ ਕੰਮ ਹੋ ਗਿਆ, ਅੰਤ ਆ ਗਿਆ ਮਤਲਬ ਕਿ। ਤੇ ਜਿਸ ਟਾਈਮ ਅੰਤ ਆ, ਲੋਕ ਦੇਖਦੇ ਤੇ ਜਾਣਦੇ ਤੇ, ਪਰ ਉਹ ਕਹਿ ਨਹੀਂ ਸਕਦੇ ਕੋਈ ਵੀ ਕੀ ਕਹੀਏ ਵੀ ਇਹਦੇ ਭਾਈ ਨੂੰ ਕੁਛ ਕਹੀਏ। ਲੋਕ ਆਨੇ ਬਹਾਨੇ ਕਹਿੰਦੇ ਭਾਈ ਕੁੜੀ ਦੇ ਤਰਸ ਖਾਓ, ਇਹਨੂੰ ਭਾਈ ਕੱਪੜਾ ਲੀੜਾ ਲੈ ਦਿਓ, ਇਹਨੂੰ ਐਂ ਕਰ ਦਿਓ। ਹਾਂ ਹਾਂ ਕੋਈ ਚੱਕਰ ਨਹੀਂ, ਅਸੀਂ ਸਾਡੀ ਕੁੜੀ ਆ, ਅਸੀਂ ਚੁੱਪ ਕਰ ਜਾਂਦੇ ਨੇ। ਤੇ ਜਿਹੜੇ ਸਿਆਣੇ ਪਤਵੰਤੇ ਸੱਜਣ ਦਰਵਾਜ਼ੇ ਸੱਸੇ ਬੈਠੇ ਦੇ ਉਹ ਦੇਖਦੇ ਹੁੰਦੇ ਭਾਈ ਆ ਜਾਂਦੀ ਹੈ ਵਿਚਾਰੀ ਗਰੀਬੜੀ ਵਕਤ ਦੀ ਮਾਰੀ ਹੈਂ। ਉਹ ਜੀ ਇੰਨਾ ਹੋਇਆ ਤਾਂ ਉਹ ਟਾਈਮ ਇੱਕ ਇਹੋ ਜਿਹਾ ਆਇਆ, ਪਰਮਾਤਮਾ ਸਿੰਘਾਸਨ ਡੋਲਿਆ ਵੀ ਹੁਣ ਅੱਤ ਹੋ ਗਈ, ਅੰਤ ਹੋ ਅੱਤ ਦਾ ਅੰਤ ਹੋ ਗਿਆ ਵੀ ਹੁਣ ਉਹ ਪਿੰਡ ਜੀ ਗਰਕਣ ਲੱਗ ਗਿਆ। ਜਿੱਥੋਂ ਦੀ ਉਹ ਲੰਘਦੀ ਸੀ ਨਾ, ਉਹ ਪਿੰਡ ਥੱਲਿਓਂ ਗਰਕਣ ਲੱਗ ਗਿਆ। ਉਹ ਮੂਹਰੇ ਤੁਰੀ ਜਾਂਦੀ ਹੈ, ਘਰ ਨੂੰ ਮਗਰ ਗਰਕ ਜਾਂਦਾ। ਉਹ ਰੌਲਾ ਪੈ ਗਿਆ, ਪਿੰਡ ਗਰਕ ਗਿਆ, ਪਿੰਡ ਗਰਕਣ, ਪਿੰਡ ਬੈਠਣ ਲੱਗ ਗਿਆ, ਪਿੰਡ ਬੈਠਣ ਲੱਗ ਗਿਆ, ਲੋਕਾਂ ਮਕਾਨ ਢਹਿਣ ਲੱਗ ਗਏ। ਹੋਰ ਸਿਰਫ ਦੇਖੋ ਇੱਕ ਉਹਦਾ ਤਸ਼ੱਦਦ, ਉਹਦਾ ਇੱਕ ਹਾਅ ਦਾ ਨਾਰਾ ਨਾ ਮਾਰਨ ਕਰਕੇ ਲੋਕਾਂ ਨੇ, ਕਿਉਂ ਲੋਕ ਕਰ ਨਹੀਂ ਸਕਦੇ ਸਭ, ਅਸੀਂ ਲੋਕ ਚੁੱਪ ਕਰ ਜਾਂਦੇ ਦੇਖ ਕੇ, ਕਿਸੇ ਦਾ ਤਸ਼ੱਦਦ ਹੁੰਦਾ ਚੁੱਪ ਨਹੀਂ ਕਰਨਾ ਚਾਹੀਦਾ, ਉਹਦਾ ਮੁਕਾਬਲਾ ਕਰੋ, ਦੇਖੋ ਤਾਂ ਸੱਚਾਈ ਲੱਭੋ। ਜੇ ਉਹ ਲੋਕ ਉਹ ਲੋਕਾਂ ਨੇ ਸਜ਼ਾ ਉਹ ਵੀ ਨਾ ਭਾਗੀ ਹੋ ਗਈ, ਘਰ ਢਹਿ ਗਏ, ਬੁਰਾ ਹਾਲ ਹੋ ਗਿਆ, ਗਰਕਣ ਲੱਗ ਗਿਆ। ਤਾਂ ਉਹ ਕੀ ਕਰਿਆ ਉਹਨੇ, ਜਦ ਘਰੇ ਗਈ ਮਗਰ ਲਵੇ ਲੱਗ ਗਿਆ ਗਰਕ, ਉਹਨੇ ਖੜੀ ਨਹੀਂ, ਉਹਨੇ ਆਪਦਾ ਭਤੀਜਾ ਗੋਦੀ ਚੱਕ ਲਿਆ। ਗੋਦੀ ਚੱਕ ਕੇ ਮੈਂ ਭਤੀਜੇ ਦਾ ਬਚਾ ਲਾਂ, ਘਰ ਤਾਂ ਢਹਿ ਢਹਿ ਭਾਈ ਪਰਜੇਸੇ ਮਾਰੀ, ਭਤੀਜੇ ਮੈਂ ਪਾਲ ਲੂੰ। ਭਤੀਜਾ ਚੱਕ ਕੇ ਗੋਦੀ ਭੱਜੀ ਜਾਂਦੀ ਹੈ ਪਿੰਡ 'ਚ ਬਾਹਰ ਨਿਕਲਦੀ ਹੈ। ਉਹ ਭਾਈ ਜੇ ਜਾਂ ਲੋਕ ਦੇਖਦੇ ਵੀ ਆਹ ਤਾਂ ਵੀ ਇਹਦੇ ਮਗਰੇ ਜਾ ਰਿਹਾ ਗਰਕ ਦਾ ਸਗੋਂ ਵੀ ਤਾਂ ਪਿੰਡ ਉਹਦੇ। ਤੇ ਉਹ ਇੱਕ ਸਿਆਣਾ ਬਜ਼ੁਰਗ ਸੀ, ਜਦੋਂ ਭੱਜ ਕੇ ਮੂਹਰੇ ਆ ਕੇ ਉਹ ਕਹਿੰਦਾ ਸੌਰੀਏ ਪਾਪ ਤਾਂ ਤੂੰ ਚੱਕੀ ਜਾਂਦੀ ਆ ਉਹਦਾ, ਜਿਹਨੇ ਤੇਰੇ ਤੇ ਨਾ ਛੱਡੇ ਨੂੰ ਇੱਧਰ। ਉਹ ਭਾਈ ਖੋਹ ਕੇ ਉਹ ਦੇਵੇ ਨਾ, ਉਹ ਖੋਹ ਖੋਹ ਕੇ ਬੁੜੇ ਨੇ ਜਵਾਕ ਉਹਦਾ ਭਤੀਜਾ ਮਗਰ ਮਾਰਿਆ, ਉੱਥੇ ਹੀ ਰੋਕ ਗਿਆ ਸੰਘੋਲ।
ਅੱਧਾ ਪਿੰਡ ਸੰਘੋਲ ਗਰਕਿਆ ਹੋਇਆ। ਜਿੱਥੋਂ ਬੱਚਾ ਉਹਨੇ ਸ- ਮਾਰਿਆ, ਉੱਥੋਂ ਲੋਕਾਂ ਸੋਚਿਆ ਵੀ ਇਹ ਜਿਹੜੇ ਬਚ ਗਏ, ਵੀ ਇਹ ਜਿਹੜਾ ਤਸ਼ੱਦਦ ਕਰਿਆ ਸੀ, ਇਹਦੇ ਭਾਗੀਦਾਰ ਅਸੀਂ ਵੀ ਹਾਂ। ਜੇ ਅਸੀਂ ਹਾਅ ਦਾ ਨਾਰਾ ਮਾਰਦੇ ਤਾਂ ਪਿੰਡ ਦਾ ਨੁਕਸਾਨ ਨਾ ਹੁੰਦਾ। ਉਹਨਾਂ ਦਾ ਮਰਨਾ ਆ ਨਾਲ ਦੇਖੋ ਆਪਦੇ ਅੰਸ਼ ਫਿਰ ਵੀ ਚ- ਕੁੜੀ ਦੇ ਮਨ 'ਚ ਮਹਿਰ ਹੋਈ, ਆਪਦਾ ਭਤੀਜਾ, ਭੂਆ ਨੂੰ ਭਤੀਜਾ ਕਿੰਨਾ ਪਿਆਰਾ ਸੀ, ਚੱਕ ਕੇ ਉਹ ਪ- ਲਈ ਜਾਂਦੀ ਹੈ। ਜਦ ਗਰਕੀ ਜਾਂਦਾ ਹੈ, ਭੱਜੀ ਜਾਂਦੀ ਹੈ, ਗਰਕੀ ਜਾਂਦਾ ਹੈ। ਉਹਨੇ ਜਦ ਚੱਕ ਕੇ ਉਹਨੇ ਬੁੜੇ ਨੇ, ਬਜ਼ੁਰਗ ਨੇ ਮਾਰਿਆ ਥੱਲੇ, ਉੱਥੇ ਹੀ ਖੜ ਗਿਆ ਸੰਘੋਲ ਕਰਕੇ। ਆ ਗਈ ਇੱਧਰ, ਬਾਹਰ ਆਇਆ, ਰੱਬ ਦਾ ਉਹਨੇ ਦੇਖਿਆ ਪ੍ਰਮਾਤਮਾ ਵੱਲੋਂ। ਫਿਰ ਲੋਕ ਜਿਹੜੇ ਬ- ਰਹਿ ਗਏ ਤੇ ਰਹਿ ਗਏ, ਉਹਨਾਂ ਨੇ ਉਹਨੂੰ ਕਿਹਾ ਕਿ ਇਹ ਤੂੰ ਆਹ ਪਿੰਡ 'ਚ ਰਹਿ, ਇੱਥੇ ਘਰ 'ਚ ਰਹਿ, ਤੇਰਾ ਇੱਥੇ ਹੀ ਵਸੇਬਾ ਹੋਊ। ਉਹ ਪਿੰਡ ਉਸ ਤੋਂ ਬਾਅਦ ਇੰਨੀਆਂ ਤਰੱਕੀਆਂ ਦੇ ਅੱਜ ਦੀ ਘੜੀ ਮਤਲਬ ਉਸ ਪਿੰਡ ਦਾ ਕੋਈ ਦੁਨੀਆ ਦੇ ਵਿੱਚ ਇਤਿਹਾਸ 'ਚ ਨਾਂ ਲਿਖਿਆ ਗਿਆ, ਉੱਚਾ ਪਿੰਡ ਸੰਘੋਲ। ਇਹ ਕਹਾਣੀ ਹੈ ਵੀ ਸੋ ਵੀਰੋ ਇੱਦਾਂ ਦੀਆਂ ਮਤਲਬ ਕਿ ਜਿਹੜੀਆਂ ਹੋਣੇ। ਪਰ ਅੱਜ ਜਿਹੜਾ ਮੈਂ ਦੇਖਿਆ, ਫਿਰ ਉਹਦਾ ਮੈਂ ਉਹ ਖੜੇ ਲੋਕ ਲੋਕ ਉਹਦੇ ਮਗਰ ਪੈ ਗਏ ਤੇ ਉਹਨੇ ਵੀ ਫਿਰ ਮਾਫੀ ਮੰਗੀ, ਕਹਿੰਦਾ ਜੀ ਮੇਰੇ ਤੋਂ ਗਲਤੀ ਹੋ ਗਈ। ਮੈਂ ਕਿਹਾ ਗਲਤੀ ਨਹੀਂ, ਪਹਿਲਾਂ ਇਹਦੇ ਮਾਰ ਚਾਰ ਡਾਂਗਾਂ ਜਿਹੜੀ ਤੈਨੂੰ ਉਂਗਲਾਂ ਲਾਉਂਦੀ ਹੈ ਹੈਂ। ਬਾਕੀ ਮੈਂ ਉਹਦੇ ਇਕੱਠੇ ਰਹੋ। ਉਹ ਉਹ ਕੁੜੀ ਨੂੰ ਫਿਰ ਉਹਨੂੰ ਪਿੰਡ ਦਿਆਂ ਨੇ, ਉਹ ਜਿਹੜੇ ਬੰਦੇ ਦੇ ਕਿਸੇ ਨੇ ਉਹਨੂੰ ਦਸ, ਕਿਸੇ ਨੇ ਵੀਹ, ਕਿਸੇ ਨੇ ਪੰਜਾਹ ਤੇ ਸੌ, ਉਹਨੂੰ ਕਰਕੇ ਉਹਨੂੰ ਕਹਿੰਦਾ ਲੈ ਭਾਈ ਆਪਦਾ ਤੂੰ ਆਪਦਾ ਜਿੱਥੇ ਰਹਿਣੀ ਆ ਉੱਥੇ ਜਾ ਕੇ ਕੱਪੜੇ ਲਈ ਬੱਚਿਆਂ ਨੂੰ ਲੈ ਕੇ ਦੇ, ਇਹਨਾਂ ਦੇ ਘਰੇ ਨਾ ਆਈਂ। ਬਾਕੀ ਵੀਰ ਗੱਲ ਹੋਰ ਹੈ ਵੀ ਪੰਜੇ ਉਂਗਲਾਂ ਇੱਕਸਾਰ ਨਹੀਂ ਹੁੰਦੀਆਂ। ਕਿਸੇ ਚੀਜ਼ ਦਾ ਵਿਨਾਸ਼ ਨਹੀਂ ਹੁੰਦਾ, ਨਾ ਪਾਪ ਦਾ ਨਾ ਪੁੰਨ ਦਾ। ਇਹ ਦੁਨੀਆ ਰਹਿੰਦੀ ਤੱਕ ਇਹ ਚੱਲੀ ਜਾਣਾ ਹੈ। ਹੁਣ ਇਹਦੇ ਨਾਲ ਹੀ ਇੱਕ ਇਹੀ ਜਿਹੀ ਸਟੋਰੀ ਹੋਰ ਹੈ, ਉਹ ਵੀ ਤੁਹਾਨੂੰ ਸੁਣਾਉਣਾ। ਹਕੀਕਤ ਉਹ ਜੋ ਤੁਸੀਂ ਸ਼ਾਇਦ YouTube ਤੇ ਦੇਖੀ ਹੋਊਗੀ। ਉਹ ਲੜਕੀ ਦੇ ਇਕੱਲੀ ਲੜਕੀ ਹੁੰਦੀ ਹੈ, ਭਾਈ ਭੈਣ ਕੋਈ ਨਹੀਂ ਹੁੰਦਾ ਉਹਦਾ, ਮਾਂ ਬਾਪ ਹੁੰਦੇ ਨੇ ਇਕੱਲੇ। ਤੇ ਜਿਸ ਟਾਈਮ ਉਹ ਜਦੋਂ ਉਹਦੇ ਵੀ ਵਿਆਹ, ਉਹ ਵਿਆਹੀ ਜਾਂਦੀ ਹੈ, ਵਿਆਹੀ ਤੋਂ ਬਾਅਦ ਆਉਂਦੀ ਜਾਂਦੀ ਹੈ, ਮਾਂ ਬਾਪ ਪੇਕੇ, ਮਾਵਾਂ ਨਾਲ ਪੇਕੇ ਹੁੰਦੇ ਨੇ ਧੀਆਂ ਦੇ, ਠੀਕ ਹੈ ਨਾ। ਤੇ ਉਦੋਂ ਬਾਅਦ ਭਾਈਆਂ ਨਾਲ ਹੁੰਦੇ ਨੇ, ਜੇ ਮਤਲਬ ਵਰਤਵਾਰਾ ਸਹੀ ਹੋਵੇ ਭਾਈ ਭਰਜਾਈ ਦਾ, ਤੇ ਨਹੀਂ ਤਾਂ ਉਹ ਕਹਿੰਦੇ ਨੇ ਭਾਈਏ ਰਾਜ ਭਤੀਜੀ ਠਾਣਾ, ਛੱਡ ਦੇ ਨੀ ਭੂਆ ਆਉਣਾ ਜਾਣਾ। ਉਹ ਹੁੰਦਾ ਉਹ ਮਤਲਬ ਹੈਗੀਆਂ ਜੀ ਵੀ ਉਹ ਕਹਾਵਤਾਂ। ਪਰ ਇੱਕ ਇਹ ਸਾਡੇ ਮੈਂ ਤੁਹਾਨੂੰ ਹੋਰ ਦੱਸਦਾ, ਇਸ ਚੀਜ਼ ਨਵੀਂ ਸਟੋਰੀ ਹੈ ਵੀ ਉਹ ਲੜਕੀ ਜਦੋਂ ਵਿਆਹ ਸੀ ਵਰਤੀ ਆਉਂਦੀ ਜਾਂਦੀ ਰਹੀ, ਉਹਦੇ ਬੱਚੇ ਹੋ ਗਏ, ਬੱਚੇ ਵੀ ਆਉਂਦੇ ਨਾਨਕੇ ਆਉਂਦੇ ਰਹੇ ਕਿ ਉਹ ਨਾਨਾ ਨਾਨੀ ਜਿਉਂਦੇ ਤੇ ਚਲ ਕੁਛ ਟਾਈਮ ਬਜ਼ੁਰਗ ਹੋ ਗਏ, ਨਾਨਾ ਨਾਨੀ ਪੂਰੇ ਹੋ ਗਏ, ਉਹਦੇ ਪੇਕੇ ਖਤਮ ਹੋ ਗਏ, ਭਾਈ ਤਾਂ ਕੋਈ ਹੈ ਹੀ ਨਹੀਂ ਸੀਗਾ ਨਾ ਭੈਣ ਦੀ ਵਰਤੋਂ ਨੂੰ। ਤਾਂ ਜਦੋਂ ਉਹ ਆਈ, ਉਹਦੇ ਮਤਲਬ ਵਿਆਹ ਧਰਿਆ ਬੱਚਿਆਂ ਦਾ, ਕੁੜੀ ਦਾ ਵਿਆਹ ਸੀ ਖਾਣੀ ਮੁੰਡੇ ਦਾ ਵਿਆਹ ਸੀ, ਤੇ ਕੁੜੀ ਦਾ ਵਿਆਹ ਸੀ। ਤੇ ਉਹ ਕੁੜੀ ਦੇ ਵਿਆਹ ਦੀ ਕਹਿੰਦੀ ਮੈਂ ਭੇਲੀ ਲੈ ਕੇ ਜਾਣੀ ਆ ਆਪਦੀ ਪਿੰਡ। ਤਾਂ ਉਹਦੇ ਸਹੁਰੇ ਪਰਿਵਾਰ ਕਹਿਣ ਲੱਗੇ ਵੀ ਉੱਥੇ ਕੌਣ ਹੈ?
ਘਰ ਹੈ ਖੰਡਰ ਬਣਿਆ ਪਿਆ, ਮਾਂ ਬਾਪ ਤੇ ਉਹ ਤੇਰੇ ਹੈ ਨਹੀਂ, ਭਾਈ ਤੇਰੇ ਹੈ ਨਹੀਂ ਸੀ, ਤੂੰ ਭੇਲੀ ਕੀ ਕਹੀ? ਚਾਹੇ ਮੈਂ ਭੇਲੀ ਦੇਣੀ ਮੱਥਾ ਟੇਕ ਕੇ ਮੁੜਿਆ ਵਾਂ, ਮੈਂ ਪੇਕਿਆਂ ਦੇ ਘਰੇ ਲੈ ਕੇ ਜਾਣੀ ਹੈ। ਚਲੋ ਉਹ ਕਹਿੰਦੇ ਕੋਈ ਨਹੀਂ ਭਾਈ, ਮਨ ਦਾ ਸੰਸਾ ਪੂਰਾ ਕਰ ਲੈਣ ਤੇ ਜਾਣ ਦੋ। ਤਾਂ ਜਿਸ ਟਾਈਮ ਜੀ ਉਹ ਭੇਲੀ ਲਈ ਕੇ ਪਿੰਡ ਗਈ, ਪਿੰਡ ਜਾ ਕੇ ਉਹਨੇ ਪਹਿਲਾਂ ਤਾਂ ਬੱਸ ਉਤਰਦੀ ਨੇ ਪਿੰਡ ਨੂੰ ਨਮਸਕਾਰ ਕਰੀ ਅੱਡੇ ਦੇ, ਕਿਉਂ ਬਚਪਨ ਗੁਜ਼ਰਿਆ ਹੋਇਆ ਸੀ ਸਾਰੇ ਮਤਲਬ ਉਹਦੇ। ਤੇ ਜਦੋਂ ਪਿੰਡ ਬ- ਆਈ ਆ ਗਏ, ਪੂਰੇ ਮੋਹਤਬਰ ਬੰਦੇ ਮਿਲੇ, ਕਿਸੇ ਨੂੰ ਚਾਚਾ, ਕਿਸੇ ਨੂੰ ਤਾਇਆ, ਕਿਸੇ ਨੂੰ ਕੁਛ, ਕਿਸੇ ਨੂੰ ਵੀਰ, ਸਤਿ ਸ਼੍ਰੀ ਅਕਾਲ ਬੁਲਾ ਤੁਰੀ ਗਈ। ਅੱਛਾ ਭਾਈ, ਤੂੰ ਕਿਹਦੀ ਕੁੜੀ ਆ? ਮੈਂ ਚਾਚਾ ਫਲਾਣੇ ਦੀ ਆ। ਅੱਛਾ ਅੱਛਾ, ਵਾਹ ਭਾਈ, ਭਾਈ ਕਿਵੇਂ ਆ, ਅੱਜ ਕਿਵੇਂ ਕਰਿਆ, ਬਹੁਤ ਦੇਰ ਬਾਅਦ ਗੇੜਾ ਮਾਰਿਆ। ਉਹ ਕਹਿੰਦੀ ਵੀ ਤਾਇਆ, ਮੇਰੀ ਅੱਜ ਗੁੱਡੀ ਦਾ ਵਿਆਹ ਹੈ, ਮੈਂ ਤਾਂ ਆਪਣੇ ਨਾਨਕੇ ਮਤਲਬ ਆਪਣੇ ਪੇਕੀ ਭੇਲੀ ਲੈ ਕੇ ਆਈ ਹਾਂ। ਅੱਛਾ ਭਾਈ, ਹਾਂ ਭਾਈ ਵਾਹ, ਫੇਰ ਤਾਂ ਤੈਂ ਬਹੁਤ ਪੇਕਿਆਂ ਦਾ ਮਾਣ ਰੱਖਿਆ।
ਹਾਂਜੀ।
ਤਾਂ ਜਦੋਂ ਉਹ ਮਤਲਬ ਕਿ ਬੰਦਾ ਚਲਿਆ ਗਿਆ, ਆਪਦੇ ਘਰੇ ਗਿਆ, ਉਹ ਚੰਗਾ ਤਕੜਾ ਪਰਿਵਾਰ ਸੀ, ਵਧੀਆ ਸੀ ਮਤਲਬ। ਉਹ ਉਹ ਕਹਿੰਦੇ ਵੀ ਉਹਨੇ ਜਾ ਕੇ ਮੁੰਡੇ ਬੁਲਾਏ ਆਪਦੇ। ਉਹ ਕਹਿੰਦਾ ਮੁੰਡਿਓ, ਕਹਿੰਦੇ ਹਾਂ। ਉਹ ਕਹਿੰਦੇ ਫਲਾਣਾ ਸੋਹ ਦੀ ਕੁੜੀ ਆਈ ਹੈ ਭੇਲੀ ਲੈ ਕੇ, ਹੈਂ, ਆਪਣੀਆਂ ਕੁੜੀਆਂ ਨੂੰ ਕਹੋ ਜਾ ਕੇ ਉਹਦਾ ਭਾਈ ਉਹ ਕਰਨ, ਮਾਨ ਸਨਮਾਨ ਕਰਨ, ਤੇ ਬਾਕੀ ਆਪਾਂ ਉਹਨੂੰ ਘਰੇ ਲਿਆ ਕੇ ਚਾਹ ਪਾਣੀ ਪਿਆਓ, ਠੀਕ ਹੈ, ਵੀ ਆਪਾਂ ਉਹਦਾ ਮਾਣ ਸਤਿਕਾਰ ਕਰੀਏ, ਉਹਦੇ ਮਨ 'ਚ ਇਹ ਨਾ ਜਾਵੇ ਮੇਰੇ ਪੇਕੇ ਮੇਰੇ ਮਾਂ ਬਾਪ ਹੁੰਦੇ ਤਾਂ ਮੈਨੂੰ ਐਂ ਹੋ ਜੀ। ਪ- ਨਗਰ ਸੀ, ਨਗਰ ਦਾ ਨਗਰ ਹੀ ਹੁੰਦਾ। ਉਹਨਾਂ ਨੇ ਭਾਈ ਨਾਲ ਬੰਦੇ, ਬੁੜੀਆਂ ਨੇ ਬੁੜੀਆਂ, ਬੰਦਿਆਂ ਨੇ ਬੰਦੇ ਇਕੱਠੇ ਹੋ ਕੇ ਉਹਦੇ ਜਾਣ ਤੇ ਮਤਲਬ ਮਗਰੇ ਚਲੇ ਗਏ। ਜਦੋਂ ਜਾ ਕੇ ਜੇ ਜਾ ਕੇ ਉਹਨੇ ਦੇਹਲੀ 'ਚ ਮਤਲਬ ਕਿ ਡੱਬਾ ਧਰ ਕੇ ਪ- ਗੁੜ ਦੀ ਭੇਲੀ ਮੱਥਾ ਟੇਕਦੀ ਹੈ, ਤਾਂ ਉਹ ਉਹਨਾਂ ਦੇ ਇੱਕ ਮਾਈ ਨੇ ਹੱਥੋਂ ਚੱਕ ਡੱਬਾ ਫੜ ਲਿਆ ਮੂਹਰੋਂ, ਕਹਿੰਦੀ ਕਿਉਂ ਕੁੜੇ ਤੂੰ, ਤੇਰੇ ਅਸੀਂ ਜੇ ਮਤਲਬ ਕਿ ਉਹ ਨਹੀਂ ਹੈਗੇ, ਅਸੀਂ ਤਾਂ ਹੈਗੇ ਆ, ਫੜਾ ਉਰੇ। ਉਹਨੇ ਪੱਲਾ ਕਰਿਆ ਏ, ਪੱਲਾ ਕਰਕੇ ਭਾਈ ਉਹ ਸ਼ਗਨ ਪਵਾਇਆ, ਚੱਲ ਕਹਿੰਦੀ। ਤੇ ਉਹਨੇ ਭਾਈ ਪ- ਨਿਸ਼ਕਾਰਿਆ ਤੇ ਨਿਸ਼ਕਾਰ ਕੇ ਉਹਦਾ ਘਰੇ ਲੈ ਗਈ ਬੰਦੇ ਮ, ਨਾਲ ਘਰੇ ਉਹਦਾ ਉਸ ਮਤਲਬ ਉਹਨੂੰ ਸੂਟ ਪੋਸ਼ਾਕ, ਪ੍ਰਾਹੁਣੇ ਨੂੰ ਪੋਸ਼ਾਕ। ਉਹ ਬੁੜਾ ਬੋਲਦਾ, ਕਹਿੰਦਾ ਧੀਏ ਤੂੰ ਉਹਦੀ ਫਲਾਣਾ ਸੋ ਨਾਂ ਲੈ ਕੇ ਕਿਹਾ ਵੀ ਉਹਦੀ ਨਹੀਂ, ਤੂੰ ਧੀ ਨਗਰ ਦੀ ਧੀ ਹੈ, ਤੇਰੀ ਅਸੀਂ ਸ਼ੱਕ ਭਰਨ ਆਵਾਂਗੇ, ਇਹ ਸਾਨੂੰ ਨਿਉਂਦਾ ਹੈ ਪਿੰਡ ਨੂੰ।
ਉਹਨੂੰ ਮਤਲਬ ਇੱਕ ਧਰਤੀ ਨੇ ਵਿਆੜ ਦਿੱਤਾ। ਉਹ ਇੰਨਾ ਮਤਲਬ ਕਿ ਇਸ ਚੀਜ਼ ਨੂੰ ਉਹਨੇ ਸਤਿਕਾਰ ਦਿੱਤਾ ਪਿੰਡ ਨੂੰ ਵੀ ਸਾਰੇ। ਪਰ ਬਾਈ ਜੀ ਇਹ ਗੱਲ ਹੈ ਵੀ ਇਹ ਗੱਲਾਂ ਚੰਗੀਆਂ ਗੱਲਾਂ ਤਾਂ ਨਾ ਚੰਗੀਆਂ ਹੀ ਹੁੰਦੀਆਂ ਨੇ, ਨਗਰ ਨਗਰੇ ਹੁੰਦਾ ਹੈ ਹੈਂ। ਪਰ ਅੱਜ ਕੱਲ੍ਹ ਹੁਣ ਤਾਂ ਬਹੁਤ ਜ਼ਮਾਨਾ ਫਰਕ ਪੈ ਗਿਆ। ਉਸ ਟਾਈਮ ਜਦੋਂ ਫਿਰ ਬਾਈ ਜੀ ਉਹ ਵਿਆਹ ਦੇ ਕਾਰਡ 'ਤੇ ਲੈ ਕੇ ਪਿੰਡ ਗਿਆ, ਟਰਾਲੀ ਭਰ ਕੇ ਬੁੜੀਆਂ ਦੀ ਮੇਲ, ਪੂਰਾ ਨਾਨਕਾ ਮੇਲ, ਅਤੇ ਉਹਦੇ ਮਤਲਬ ਚੌ ਜਿਹੜਾ ਚੱਕਿਆ ਜਾ ਗਿਆ। ਉਹਨੇ ਦੱਸਿਆ ਵੀ ਕਹੀ ਤੁਸੀਂ ਕਹਿੰਦੇ ਤੁਹਾਡੇ ਕੋਈ ਹੈ ਨਹੀਂ, ਆ ਮੇਰਾ ਪਿੰਡ ਆਇਆ ਸਾਰਾ। ਕਹਿੰਦੀ ਲਾ ਪੇਟੀ ਤੋਂ ਲਾ ਅਲਮਾਰੀ, ਬਿਸਤਰੇ, ਭਾਂਡੇ। ਗਰੀਬ ਪਰਿਵਾਰ ਦੀ ਕੁੜੀ ਸੀ ਉਹ, ਕੋਈ ਇਹ ਵੀ ਚੰਗੇ ਧਨਾਢ ਦੀ ਕੁੜੀ ਸੀ, ਮਤਲਬ ਗਰੀਬ ਪਰਿਵਾਰ ਚੋਂ ਸੀ। ਆਪਾਂ ਕਹਿੰਦੇ ਹਾਂ ਵੀ
ਸਹੀ ਹੈ ਜੀ ਬਈ, ਹਨਾ?
ਹਾਂ ਵੀ ਉਹ ਸੀ ਅਤੇ ਉਹ ਗਰੀਬ ਪਰਿਵਾਰ ਚੋਂ ਕੁੜੀ ਸੀ।
ਠੀਕ ਹੈ।
ਆਪਦਾ ਉਹਨੇ ਇਕੱਲਾਪਣ ਜ਼ਾਹਰ ਕਰਿਆ, ਪਰ ਉਹਨੇ ਫਿਰ ਹੀ ਪਿੰਡ ਦੇ ਆਪਦੇ ਪੇਕਿਆਂ ਦਾ ਮਾਣ ਰੱਖਿਆ, ਠੀਕ ਹੈ ਨਾ। ਵੀ ਉਸ ਗੱਲ ਵਾਂਗੂ ਦੇਖੋ ਬੀਨਸ ਕਿਸੇ ਚੀਜ਼ ਦਾ ਹੁੰਦਾ, ਧਰਮੀ ਵੀ ਹੈਗੇ ਲੋਕ, ਅਧਰਮੀ ਵੀ ਹੈਗੇ। ਧਰਮੀ ਤਾਂ ਉਹਨੇ ਸੰਘੋਲ ਵਾਲਾ, ਅਤੇ ਇਹ ਧਰਮੀ ਨੇ।
ਪਰ ਇਹ ਪੰਜਾਬ ਦੀ
ਅਤੇ ਪਰ ਇਹ ਹੈ ਪੰਜਾਬ 'ਚ, ਇਹ ਪੰਜਾਬੀ ਵਿਰਸਾ ਜਿਹੜਾ ਪੰਜਾਬ, ਇਹ ਪੰਜਾਬ 'ਚ ਹੈ।
ਤੇ ਗੁਰੂਆਂ ਦੀ।
ਹੋਰ ਤੁਹਾਨੂੰ ਕਿਤੋਂ ਨਹੀਂ, ਕਿਉਂਕਿ ਇਹਦੇ ਗੁਰੂਆਂ ਦੀ ਥਾਪਣਾ ਮਿਲੀ ਹੈ, ਗੁਰੂਆਂ ਦੀ ਬਖਸ਼ਿਸ਼ ਹੋਈ ਹੈ, ਸਾਡੇ ਪੀਰ ਪੈਗੰਬਰਾਂ ਦੀ ਬਖਸ਼ਿਸ਼ ਹੋਈ ਹੈ। ਪੰਜਾਬ ਦੀ ਧਰਤੀ ਕੈਸੀ ਹੈ, ਬਿਹਾਰੀ ਕਹਿੰਦੇ ਨੇ ਵੀ ਪੰਜਾਬ ਵਰਗੀ ਸਟੇਟ ਨਹੀਂ ਹੈ। ਇੱਥੇ ਹਰੇਕ ਭੁੱਖੇ ਨੂੰ ਭੋਜਨ ਮਿਲਦਾ, ਵਿਹਲੇ ਨੂੰ ਕੰਮ ਮਿਲਦਾ, ਤਾਂ ਹੀ ਸਾਡੇ ਇੱਥੇ ਉਹ ਹੈ ਰੰਗ ਭਾਗ ਨੇ। ਬਾਹਰੋਂ ਸਟੇਟਾਂ 'ਚੋਂ ਲੋਕ ਆ ਇੱਥੇ ਵੱਸਦੇ ਨੇ, ਕਿਉਂ? ਕਿਉਂਕਿ ਇੱਥੇ ਹਰੇਕ ਨੂੰ ਸਤਿਕਾਰ ਮਿਲਦਾ ਹੈ। ਦੂਜੀ ਮੇਰੀ ਹੁਣ ਬੇਨਤੀ ਹੈ ਭਾਈ ਨੌਜਵਾਨ ਵੀਰਾਂ ਨੂੰ, ਜਿਹੜੇ ਆ ਨਸ਼ੇ ਦਾ ਦਰਿਆ ਚੱਲ ਰਿਹਾ ਹੈ, ਵਗ ਰਿਹਾ ਹੈ, ਇਹ ਤੋਂ ਬਚੋ। ਦੇਖੋ ਜੇ ਚਲੋ ਉਹਦਾ ਤਾਂ ਭਾਈ ਰੱਬ ਨੇ ਦਿੱਤਾ ਹੀ ਨਹੀਂ, ਪਰ ਇੱਥੇ ਹੁੰਦੇ ਸੋ ਹੁੰਦੀਆਂ ਭੈਣਾਂ ਦੇ ਭਾਈ ਨਸ਼ਿਆਂ ਦੇ ਬਲੀ ਚੜ੍ਹੀ ਜਾਂਦੇ ਨੇ। ਅੱਜ ਤਾਂ ਨਸ਼ਾ ਕਰਕੇ ਜਿਹੜਾ ਮੁਰਾ ਮਰ ਗਿਆ, ਉਹ ਆਪਦੇ ਬੱਚਿਆਂ ਨੂੰ ਵਿਆਹੁਣ ਤੱਕ ਭਾਈ ਨੂੰ ਯਾਦ ਕਰਦੀ ਹੈ। ਹੁਣ ਇਹ ਹੈ ਘਰਾਂ 'ਚ ਬਹੁਤ ਹੋਇਆ ਹੈ ਮਤਲਬ ਕਿ, ਪਰ ਇਹ ਇਹਨਾਂ ਨਸ਼ਿਆਂ ਤੋਂ ਬਚੋ। ਇਸ ਜਿਹੜੀ ਮੇਰੀ ਸਟੋਰੀ ਹੈ, ਕਹਾਣੀ ਹੈ, ਇਹਨੂੰ ਆਪਦੇ 'ਤੇ ਅਪਲਾਈ ਕਰਕੇ ਇਹਨੂੰ ਆਪਦੇ 'ਤੇ ਹੀ ਰਿਲੀਜ਼ ਕਰੋ ਵੀ ਸੇ ਇਹ ਕਹਾਣੀ ਸਾਡੇ ਘਰ 'ਚ ਹੋਵੇ ਤਾਂ ਕੀ ਬੀਤੂਗੀ। ਸੋ ਮੇਰੀ ਇੰਨੀ ਕੁ। ਬਾਕੀ ਸਿਆਣੇ ਕਹਿੰਦੇ ਨੇ ਵੀ ਜਿਹਦੀ ਧੀ ਸੁਖੀ ਉਹਦੀ ਕੁੱਲ ਸੁਖੀ, ਜਿਹਦੀ ਧੀ ਦੁਖੀ ਉਹਦੀ ਕੁੱਲ ਦੁਖੀ। ਧੀਆਂ ਦਾ ਕੋਈ ਇਹ ਲੈਣ ਦੇਣ ਦੀਆਂ ਭੁੱਖੀਆਂ ਨਹੀਂ ਹੁੰਦੀਆਂ, ਇਹ ਤਾਂ ਪਿਆਰ ਹੈ, ਕਿਉਂਕਿ ਉਹਨਾਂ ਉਸ ਪਿੰਡ 'ਚ ਬਚਪਨ ਗੁਜ਼ਰਿਆ, ਉਹ ਗਲੀਆਂ 'ਚ ਖੇਡੀਆਂ ਨੇ, ਉਹਨਾਂ 'ਚ ਉਹਨਾਂ ਨੇ ਮਤਲਬ ਕਿ ਉਹਦਾ ਕੱਤਣ ਤੁੰਮਣ, ਨੱਚਣ ਟੱਪਣ, ਤੀਆਂ ਦਾ ਸਾਰਾ ਤਿਉਹਾਰ ਮਨਾਏ ਹੁੰਦੇ ਆ। ਉਹ ਚਾਹੇ ਸਹੁਰੇ ਲੱਖ ਚੰਗੇ ਹੋਣ, ਪਰ ਧੀ ਪੇਕਿਆਂ ਦਾ ਲੋਚਦੀ ਹੈ, ਪੇਕੇ ਪੇਕੇ ਹੁੰਦੇ ਨੇ। ਸੋ ਮੇਰੀ ਬੇਨਤੀ ਹੈ ਵੀ ਉਹੋ ਜਿਹਾ ਕੰਮ ਨਾ ਕਰੋ ਜਿਹੜਾ ਕਿ ਪਰਮਾਤਮਾ ਉੱਚੇ ਪਿੰਡ ਸੰਘੋਲ ਵਾਂਗੂ ਹੋ ਜੇ। ਤੇ ਧੀਆਂ ਦਾ ਵੀ ਸਤਿਕਾਰ ਕਰੋ ਭਾਈ। ਧੀਆਂ ਨੂੰ ਬੇਨਤੀ ਹੈ, ਲਾਲਚ ਛੱਡੋ, ਪੇਕਿਆਂ ਦੀ ਜਾਇਦਾਦ 'ਤੇ ਆਸ ਨਾ ਰੱਖੋ, ਪੇਕਿਆਂ ਦੀ ਪ੍ਰਾਪਰਟੀ ਦੀ ਆਸ ਨਾ ਰੱਖੋ, ਉਹਨਾਂ ਨੂੰ ਭਾਈਆਂ ਦਾ ਸੁੱਖਾ ਭਾਲੋ ਵੀ ਸਾਡੇ ਭਾਈ ਵਧਣ ਫੁੱਲਣ, ਭਾਈ ਭਤੀਜੇ ਹੋਣ ਤੇ ਅਸੀਂ ਉੱਥੇ ਸਾਡੇ ਜਿਉਂਦੇ ਪੇਕੇ ਜਿਉਂਦੇ ਹੀ ਭਾਈਆਂ ਭਤੀਜਿਆਂ ਨਾਲ ਹੁੰਦੇ ਨੇ। ਮਾਂ ਬਾਪ ਕਿੰਨਾ ਕੁ ਚਿਰ ਨੇ, ਉਦੋਂ ਬਾਅਦ ਸਭ ਦਾ ਇਹੀ ਹੈ। ਮੇਰੀ ਹੈ ਬੇਨਤੀ ਮਨਜ਼ੂਰ ਕਰਿਓ। ਇਹਨੂੰ ਸਟੋਰੀ ਹੈ ਜਿਹੜੀ ਇਹ ਹਕੀਕਤ ਹੈ, ਇਹਨੂੰ ਵੱਧ
ਹਾਂਜੀ।
ਤੇ ਬਾਕੀ ਐ ਵੀ ਭਾਈ ਧੀ ਦਾ ਕਦੇ ਕੋਈ ਮੂੰਹ ਨਾ ਫਟਕਾਰੋ। ਜਿਹੀ ਜੀ ਆਉਂਦੀ ਹੈ ਉਹਨੂੰ ਛਿੱਲੜ, ਜੇ ਤੁਹਾਡੇ ਘਰ 'ਚ ਗੁੰਜਾਇਸ਼ ਹੈ, ਉਹ ਇੱਕ ਰੁਪਈਆ ਵੀ ਦੇ ਦਿਓ, ਇੱਕ ਰੁਪਈਆ ਵੀ ਲੱਖ ਵਰਗਾ ਮੰਨ ਕੇ ਜਾਊਗੀ। ਘਰ 'ਚੋਂ ਖੁਸ਼ ਹੋ ਕੇ ਤੋਰੋਗੇ ਤਾਂ ਤੁਹਾਡਾ ਘਰ ਵੀ ਵਧੂ, ਤੁਹਾਡੀ ਕਬੀਲਦਾਰੀ ਵੀ ਸਹੀ ਹੋਊ। ਮਤਲਬ ਧੀ ਇੱਕ ਰੱਬ ਦਾ ਰੂਪ ਹੈ, ਠੀਕ ਹੈ ਨਾ?
ਸਹੀ ਹੈ, ਨਹੀਂ ਤਾਂ ਸੰਘੋਲ ਵਾਂਗੂ ਗਰਕ ਹੋਣਗੇ।
ਇਹਨੂੰ ਨਹੀਂ ਫਿਰ ਭਾਈ ਸੰਘੋਲ ਪਿੰਡ ਦਾ ਯਾਦ ਰੱਖਿਓ। ਇਹ ਸਟੋਰੀ ਜਿਹਦੇ ਯਾਦ ਰਹਿ ਜੂਗੀ, ਉਹ ਮੈਂ ਤਾਂ ਨਹੀਂ ਕਹਿੰਦਾ ਵੀ ਕੋਈ ਆਪਦੀ ਧੀ ਭੈਣ ਨੂੰ ਫਟਕਾਰੂਗਾ, ਠੀਕ ਹੈ? ਸੋ ਮੇਰੀ ਬੇਨਤੀ ਹੈ, ਇਹਨੂੰ ਸਟੋਰੀ ਨੂੰ ਮੇਰੀ ਨੂੰ ਚੇਤੇ ਰੱਖਣਾ, ਯਾਦ ਕਰਨਾ, ਠੀਕ ਹੈ? ਤੇ ਆਪਦਾ ਇਹਨੂੰ ਵੱਧ ਤੋਂ ਵੱਧ ਵਧੀਆ ਲੱਗੀ ਤਾਂ ਲਾਈਕ ਕਰੋ, ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।